ਜੋ ਨਹੀਂ ਕੀਤਾ, ਬਿਲਕੁਲ ਘਟੀਆ ਹਰਕਤ ਕੀਤੀ ਹੈ ਜੀ। ਕੋਈ ਬਹਾਦਰੀ ਵਾਲਾ ਕੰਮ ਨਹੀਂ ਕੀਤਾ। ਸਾਡਾ ਘਰ ਉਜਾੜਤਾ ਜੀ, ਦੋ ਘਰ ਉਜੜੇ। ਜਿਹੜੀ ਇੱਕ 10 ਦਿਨ ਪਹਿਲਾਂ ਅਸੀਂ ਵਿਆਹ ਕੇ ਲਿਆਂਦੀ ਹੈ, ਉਹਦੀ ਲਾਈਫ ਬਰਬਾਦ ਕੀਤੀ। ਸਾਡਾ ਤਾਂ ਜੋ ਹੋਣਾ ਤਾਂ ਹੋ ਗਿਆ ਹੁਣ।
ਉਹਨਾਂ ਦੀ ਵਾਈਫ ਦਾ ਕੀ ਪੋਜੀਸ਼ਨ ਹੈ ਇਸ ਵੇਲੇ, ਕਿੱਦਾਂ ਦੀ ਹਾਲਤ ਹੈ?
ਮੈਡੀਸਨ ਤੇ ਰਹਿੰਦੇ ਜੀ ਬਸ।
ਠੀਕ ਹੈ।
ਤਿੰਨੇ ਹੀ ਅਸੀਂ, ਮੈਂ, ਬੇਟਾ, ਮਿਸੇਜ। ਰਾਤ ਨੂੰ ਦਵਾਈ ਖਾ ਲਈ ਸੌ ਜੀਦਾ। ਪਹਿਲਾਂ ਬੰਦਾ ਹੁਣ ਬੱਚਾ, ਪੇਰੈਂਟਸ ਕਹਿੰਦੇ ਸੀ ਕਿ ਅਸੀਂ ਬੱਚੇ ਨਾ ਗਰਾਊਂਡ 'ਚ ਲਾਵਾਂਗੇ ਤੇ ਨਸ਼ੇ ਵੱਲ ਨਹੀਂ ਜਾਊਗਾ।
ਹਾਂਜੀ ਹਾਂਜੀ।
ਹੁਣ ਅਗਲਾ ਕਹਿੰਦਾ ਨਸ਼ੇ ਵੱਲ ਲਾਵਾਂ, ਗਰਾਊਂਡ 'ਚ ਭੇਜਾਂ, ਗਰਾਊਂਡ 'ਚ ਭੇਜਿਆ ਕੋਈ ਗੋਲੀ ਮਾਰ ਦਊਗਾ। ਤੁਸੀਂ ਗਹਿਣੇ ਦੀ ਛੱਡੋ, ਸਾਡੇ ਪਿੰਡ ਦਾ ਮੁੰਡਾ ਕੁਲਫੀਆਂ ਲਾਉਂਦਾ ਤਾਂ ਜਦੋਂ ਦੇਖਿਆ ਵੀ ਸਾਡੇ ਪਿੰਡ ਦੇ ਮੁੰਡੇ ਨੂੰ ਗੋਲੀ ਮਾਰਤੀ, ਉਹਦੀ ਕੁਲਫੀਆਂ ਚੱਕ ਕੇ ਲੈ ਗਏ ਲੋਕੀ।
ਉਹ ਦੱਸੋ।
ਗਹਿਣੇ ਗੱਟੇ ਦੀ ਤਾਂ ਬਹੁਤ ਬੜੀ ਗੱਲ ਹੈ ਜੀ।
ਹਾਂਜੀ।
ਇੱਥੇ ਤੱਕ ਤਾਂ ਲੋਕਾਂ ਦਾ ਸਟੈਂਡਰਡ ਗਿਰ ਗਿਆ, ਹੁਣ ਕਿਆ ਕਰੀਏ।
ਰਾਣਾ ਜੀ ਦੇ ਫਾਦਰ ਵੀ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਬੜੀ ਮੰਦਭਾਗੀ ਘਟਨਾ ਉੱਦਣ ਹੋਈ, ਪੂਰਾ ਪੰਜਾਬ ਨਹੀਂ, ਨੌਜਵਾਨੀ ਖਾਸ ਤੌਰ ਤੇ ਵੱਡਾ ਝਟਕਾ ਲੱਗਾ। ਬੇਟੇ ਦਾ ਜਾਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਪੁੱਤ ਦੇ ਕੰਧੇ ਤੇ ਜਿਹੜੀ ਹੈ ਬਾਪ ਦੀ ਅਰਥੀ ਜਾਂਦੀ, ਲੇਕਿਨ ਉਦੋਂ ਸਮਾਂ ਸੀ ਕਿ ਪਿਓ ਦੇ ਕੰਧੇ ਤੇ ਬਾਪ ਬੇਟੇ ਦੀ ਅਰਥੀ ਸੀ। ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਜ਼ਾਲਮਾਂ ਨੇ ਇਦਾਂ ਦਾ ਕਾਂਡ ਕੀਤਾ ਉਹਦੇ ਤੇ ਤੁਸੀਂ ਕੀ?
ਕਿਆ ਕਹਿਣਾ ਜੀ, ਜੋ ਨਹੀਂ ਕੀਤਾ, ਬਿਲਕੁਲ ਘਟੀਆ ਹਰਕਤ ਕੀਤੀ ਹੈ ਜੀ। ਕੋਈ ਬਹਾਦਰੀ ਵਾਲਾ ਕੰਮ ਨਹੀਂ ਕੀਤਾ। ਸਾਡਾ ਘਰ ਉਜਾੜਤਾ ਜੀ, ਦੋ ਘਰ ਉਜੜੇ। ਜਿਹੜੀ ਇੱਕ 10 ਦਿਨ ਪਹਿਲਾਂ ਅਸੀਂ ਵਿਆਹ ਕੇ ਲਿਆਂਦੀ ਹੈ, ਉਹਦੀ ਲਾਈਫ ਬਰਬਾਦ ਕੀਤੀ। ਸਾਡਾ ਤਾਂ ਜੋ ਹੋਣਾ ਤਾਂ ਹੋ ਗਿਆ ਹੁਣ। ਹਾਂਜੀ।
ਅੱਛਾ, ਉਹਨਾਂ ਦੀ ਵਾਈਫ ਦਾ ਕੀ ਪੋਜੀਸ਼ਨ ਹੈ ਇਸ ਵੇਲੇ, ਕਿੱਦਾਂ ਦੀ ਹਾਲਤ ਹੈ?
ਮੈਡੀਸਨ ਤੇ ਰਹਿੰਦੇ ਜੀ ਬਸ।
ਠੀਕ ਹੈ।
ਤਿੰਨੇ ਹੀ ਅਸੀਂ, ਮੈਂ, ਬੇਟਾ, ਮਿਸੇਜ। ਰਾਤ ਨੂੰ ਦਵਾਈ ਖਾ ਲਈ ਸੌ ਜੀਦਾ।
ਰਾਣਾ ਜੀ, ਜਿਵੇਂ ਪਹਿਲਾਂ ਮੈਂ ਗੱਲ ਕੀਤੀ ਹੈ, ਜੋ ਕਾਂਡ ਹੋਇਆ ਉਹ ਤਾਂ ਉਹਦੀ ਜਿਵੇਂ ਉਹਨਾਂ ਦੀ ਚਾਲ ਸੀ, ਪੂਰੀ ਇੱਕ ਪਲੈਨਿੰਗ ਸੀ। ਪਲੈਨਿੰਗ ਦੇ ਵਿੱਚ ਇਹ ਰਾਣੇ ਨੂੰ ਕਿੱਦਾਂ ਲੈ ਕੇ ਆਏ ਸੀ? ਬਾਹਰ ਗਰਾਊਂਡ 'ਚ ਸੀ ਜਾਂ ਇਹ ਲੱਗੇ ਪਾਰਕਿੰਗ ਦੇ ਵਿੱਚ ਸੀਗਾ?
ਇਹ ਗਰਾਊਂਡ ਗਰਾਊਂਡ ਦੇ ਅੰਦਰ ਤਾਂ ਜੀ।
ਅੱਛਾ।
ਇਨ ਸੈਲਫੀ ਦੇ ਬਹਾਨੇ ਬਾਹਰ ਲੈ ਕੇ ਗਏ।
ਓਕੇ।
ਇੱਕ ਨੇ ਤੇ ਕੱਪੜਾ ਪਾਤਾ, ਦੂਏ ਨੇ ਪਿਸਟਲ ਦੇ ਪਿੱਛੇ ਤੇ ਗੋਲੀ ਮਾਰੀ।
ਹੂੰ ਹੂੰ ਤੇ ਇਹ ਫੜੇ ਵੀ ਹੈ, ਜਿਹਦਾ ਮਤਲਬ ਇੱਕ ਨੂੰ ਸ਼ੂਟ ਕਰ ਦਿੱਤਾ ਗਿਆ, ਹੁਣ ਪੁਲਿਸ ਨੇ ਕਾਰਵਾਈ ਕਰਦੇ ਇੱਕ ਨੂੰ ਸ਼ੂਟ ਕੀਤਾ, ਇੱਕ ਨੂੰ ਅਰੈਸਟ ਕਰ ਲਿਆ।
ਹਾਂਜੀ।
ਇੰਨਾ ਪਤਾ ਲੱਗਾ ਟੋਟਲ ਕਿੰਨੇ ਬੰਦੇ ਸੀ? ਕੋਈ ਪਤਾ ਲੱਗਾ ਪੁਲਿਸ ਦੀ ਇਨਕੁਆਇਰੀ 'ਚ?
ਟੋਟਲ ਹਲੇ ਕਲੀਅਰ ਨਹੀਂ ਹੋ ਰਿਹਾ ਜੀ, ਕਦੀ ਕੋਈ 4 ਦੱਸਦਾ, ਕੋਈ 6 ਦੱਸ ਰਿਹਾ, ਕਦੀ ਹਲੇ ਕਲੀਅਰ ਨਹੀਂ ਵੀ ਕਿੰਨੇ ਥੇ।
ਅੱਛਾ।
ਇਹ ਤਾਂ ਆਫਟਰ ਇਨਵੈਸਟੀਗੇਸ਼ਨ ਦਾ ਮੈਟਰ ਹੈ। ਹਾਂਜੀ।
ਤੇ ਪੁਲਿਸ ਨਾਲ ਕੋਈ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ, ਜਿਹੜੇ ਮਾਰੇ ਆ ਉਹਨਾਂ ਜਾਂ ਜਿਹੜਾ ਅਰੈਸਟ ਕੀਤਾ ਉਹਦੇ ਤੋਂ ਕੋਈ?
ਤੇ ਉਹਨਾਂ ਨੇ ਸਿਰਫ ਇਹੀ ਕਹਿੰਦੇ ਵੀ ਭਰੋਸਾ ਰੱਖੋ, ਤੁਹਾਨੂੰ ਬਣਦਾ ਇਨਸਾਫ ਮਿਲੂਗਾ, ਤੁਸੀਂ ਘਬਰਾਓ ਨਾ। ਹਾਂਜੀ।
ਤੇ ਜਿਹੜਾ ਉਹਨਾਂ ਦਾ ਮੇਨ ਬੰਦਾ ਆ, ਉਹ ਕਹਿ ਰਿਹਾ, ਕਈ ਐਲੀਗੇਸ਼ਨ ਲਾ ਰਿਹਾ ਰਾਣੇ ਦੇ ਉੱਤੇ, ਉਹਨੂੰ ਕਿਵੇਂ ਦੇਖਦੇ ਆ ਕਿ ਇਹਦੇ ਇਸ ਗੈਂਗ ਨਾਲ ਹੈ, ਇਹਦੇ ਇਸ ਗੈਂਗ ਨਾਲ ਸਬੰਧਾਂ ਨੂੰ ਜੋੜ ਰਿਹਾ ਆ?
ਦੇਖੋ, ਜਿਹੜਾ ਐਲੀਗੇਸ਼ਨ ਲਗਾ ਰਹੇ ਹੈ ਉਹ 3 3.5 ਸਾਲ ਤੋਂ ਖਰੜ ਮੋਹਾਲੀ ਵਿੱਚ ਰਹਿ ਰਿਹਾ।
ਹੂੰ ਹੂੰ ਹੂੰ
ਜੇ ਉਹ ਕਿਸੇ ਵੀ ਚੀਜ਼ 'ਚ ਇਨਵੋਲਵ ਹੁੰਦਾ, ਉਹਨੂੰ ਇੰਨੀਆਂ ਸਾਡੀਆਂ ਸਿਕਿਉਰਿਟੀ ਏਜੰਸੀਆਂ ਉਹ ਸਪੇਅਰ ਕਰਦੀਆਂ ਉਹਨੂੰ।
ਹੂੰ ਹੂੰ ਹੂੰ
ਇਹ ਤਾਂ ਇੱਕ ਆਪਣੀ ਪਬਲਿਸਿਟੀ ਲਈ ਕਰਨ ਵਾਸਤੇ ਵੀ ਅਸੀਂ ਰਾਣਾ ਮਾਰਿਆ, ਕਿਸੇ ਨੂੰ ਹੋਰ ਧਮਕੀ ਦੇਣੀ ਵੀ ਅਸੀਂ ਵੱਧ ਤੋਂ ਵੱਧ ਪੈਸਾ ਲਈਏ, ਉਹ ਦਹਿਸ਼ਤ ਫੈਲਾਉਣ ਲਈ, ਉਹ ਆਪਣਾ ਨਾਂ ਚਮਕਾਉਣ ਲਈ ਉਹ ਕਰ ਰਹੇ ਆ। ਬਾਕੀ ਕੋਈ ਇੱਦਾਂ ਦੀ ਗੱਲ ਨਹੀਂ ਹੈ।
ਅੱਛਾ, ਰਾਣਾ ਜੀ ਦਾ ਬਦਲ ਜਿਹੜਾ ਕਾਂਡ ਹੋਇਆ, ਹਾਲ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਹੋਰ ਆਰੋਪੀ ਫੜੇ ਗਏ ਜਿਨ੍ਹਾਂ ਦਾ ਟਾਰਗੇਟ ਸੀ ਕਿ ਇੱਕ ਜਾਡਲੇ ਦਾ ਰਾਮ ਕੁਮਾਰ, ਉਹਨੂੰ ਵੀ ਕਬੱਡੀ ਪਲੇਅਰ ਨੂੰ ਮਾਰਨਾ ਸੀ।
ਰਾਮ ਰਾਮਾ ਰਾਣਾ ਉਹਨਾਂ ਦਾ ਨੈਕਸਟ ਇਹੀ ਤਾਂ ਕਿ ਪਹਿਲਾਂ ਇੱਥੇ ਕਰਨਾ, ਜੇ ਇਹਦਾ ਕੁਦਰਤੀ ਕੈਂਸਲ ਹੋ ਗਿਆ ਪ੍ਰੋਗਰਾਮ, ਨਹੀਂ ਤਾਂ ਨਹੀਂ ਰਾਮਾ ਰਾਣਾ ਜੱਟ ਉਹਨੂੰ ਮਾਰਨਾ ਤਾਂ।
ਇਹ ਵੀ ਕੋਈ ਹੂੰ ਹਾਂ, ਉਹ ਮਾਰਨਾ ਸੀਗਾ।
ਹੁਣ ਵੀ ਨਹੀਂ, ਕੱਲ੍ਹ ਨੂੰ ਜਿਹੜੇ ਹੁਣ ਸਾਡੇ ਮੁੰਡੇ ਦਾ ਨਾਂ ਗਲਤ ਜੋੜ ਰਹੇ ਆ, ਉਹਨਾਂ ਦੇ ਕੱਲ੍ਹ ਹੋਰ ਉੱਠ ਕੇ ਕਹਿ ਦੇਣਾ ਤਾਂ ਜੀ ਇਹ ਵੀ ਉਹਦੇ ਨਾਲ ਹੀ ਇਨਵੋਲਵ ਹੈ।
ਅੱਛਾ, ਜਿਹੜਾ ਗੈਂਗਸਟਰ ਜਿਹਨੇ ਇੱਕ ਆਪਣੀ ਆਡੀਓ ਵੀ ਵਾਇਰਲ ਕੀਤੀ ਕੋਈ ਚੈਨਲਾਂ ਤੇ, ਉਹ ਕਹਿੰਦਾ ਕਿ ਮੇਰੀ ਟਾਰਗੇਟ ਵਿੱਚ 33 ਬੰਦੇ ਨੇ, 35 33 ਬੰਦੇ ਦੀ ਗੱਲ ਕਰ ਰਿਹਾ ਵੀ ਹਾਲੇ ਤਾਂ ਇਹ ਦੋ ਚੱਕ ਹੋਏ ਨੇ, ਬਾਕੀਆਂ ਦੀ ਵੀ ਹਾਲੇ ਲਿਸਟ ਜਾਰੀ ਹੈ। ਲੱਗਦਾ ਵੀ ਪੰਜਾਬ ਦੇ ਵਿੱਚ ਹਾਲੇ ਹੋਰ ਜਿਹੜਾ ਇਹਦਾ ਘਣਾ ਹੋਣ ਦੀ ਚੱਕਰ ਹੈ।
ਦੇਖੋ ਜੀ, ਇਹ ਸਾਡੇ ਕੋਲ ਪ੍ਰਸ਼ਾਸਨ ਦੇ ਸਦੱਸਿਆ ਖੜ੍ਹੇ ਆ, ਬਾਕੀ ਇਹ ਨਹੀਂ ਦੇਖਣਾ ਜਿਹੜਾ ਕਾਨੂੰਨ ਹੈ।
ਹੂੰ
ਸਾਡੇ ਮੈਡਮ ਸੰਤੋਸ਼ ਕਟਾਰੀਆ ਜੀ MLA ਸਾਡੇ, ਇਹ ਤਾਂ ਇਹਨਾਂ ਦੇ ਹੱਥ ਹੈ ਸਾਰਾ, ਸਰਕਾਰ ਇਹਨਾਂ ਦੀ ਹੈ, ਸਭ ਕੁਝ ਇਹਨਾਂ ਦਾ, ਇਹ ਨਹੀਂ ਦੇਖਣਾ।
ਜੀ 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 ਹੂੰ ਹੂੰ
ਸਾਡੇ ਨਾਲ ਤਾਂ ਜੋ ਭਾਣਾ ਬੀਤਣਾ ਬੀਤ ਗਿਆ। ਹਾਂ,
ਤੇ ਜਿਵੇਂ ਹੁਣ ਇਹ ਕਾਂਡ ਹੋਇਆ, ਉਹਦਾ ਗਹਿਣਾ ਗੱਟਾ ਲੈ ਗਿਆ ਸਾਰਾ ਕੁਝ, ਜਿੰਨਾ ਉਹਦੇ ਸੋਨਾ ਪਾਇਆ ਸੀ, ਕੋਈ ਪ੍ਰਸ਼ਾਸਨ ਨਾਲ ਗੱਲ ਹੋਈ, ਕੋਈ ਤੁਹਾਡੇ ਹੱਥ ਲੱਗਾ ਕੋਈ ਚੀਜ਼ ਜਾਂ ਕੁਛ?
ਕੁਛ ਨਹੀਂ ਲੱਗਾ ਜੀ ਹੱਥ, ਕੁਛ ਨਹੀਂ ਲੱਗਾ।
ਤੇ ਸੁਹਾਣਾ ਕਲੱਬ ਦੇ ਜਿਹੜੇ ਪ੍ਰਧਾਨ ਸੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮੈਂ ਪੈਸੇ ਦੇਣ ਨੂੰ ਤਿਆਰ ਹਾਂ, ਜਿਹਨੇ ਲਿਆ ਉਹ ਮੈਨੂੰ ਸਮਾਨ।
ਉਹਨਾਂ ਨੇ ਤਾਂ ਪਬਲਿਕ ਮੂਹਰੇ ਅਪੀਲ ਕੀਤੀ ਹੈ।
ਹੂੰ
ਹੁਣ ਤੁਸੀਂ ਗਹਿਣੇ ਦੀ ਛੱਡੋ, ਸਾਡੇ ਪਿੰਡ ਦਾ ਮੁੰਡਾ ਕੁਲਫੀਆਂ ਲਾਉਂਦਾ ਤਾਂ ਜਦੋਂ ਦੇਖਿਆ ਵੀ ਸਾਡੇ ਪਿੰਡ ਦੇ ਮੁੰਡੇ ਨੂੰ ਗੋਲੀ ਮਾਰਤੀ, ਉਹਦੀ ਕੁਲਫੀਆਂ ਚੱਕ ਕੇ ਲੈ ਗਏ ਲੋਕੀ।
ਉਹ ਦੱਸੋ ਬਹੁਤ ਜ਼ਿਆਦਾ।
ਗਹਿਣੇ ਗੱਟੇ ਦੀ ਤਾਂ ਬਹੁਤ ਬੜੀ ਗੱਲ ਹੈ ਜੀ।
ਹਾਂਜੀ,
ਇੱਥੇ ਤੱਕ ਤਾਂ ਲੋਕਾਂ ਦਾ ਸਟੈਂਡਰਡ ਗਿਰ ਗਿਆ, ਹੁਣ ਕਿਆ ਕਰੀਏ।
ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਹੁਣ ਜਿਹੜੇ ਬੱਚਿਆਂ ਦੇ ਅੰਦਰ ਇੱਕ ਜਜ਼ਬਾ ਸੀ ਮੈਂ ਪਲੇਅਰ ਬਣਨਾ ਕਬੱਡੀ, ਛੋਟੇ 16 17 ਦੇ ਵੀ ਮੈਂ ਕਬੱਡੀ ਖੇਲਣੀ, ਕਿਉਂਕਿ ਮਾਂ ਕਬੱਡੀ ਆ ਸਾਡੀ ਪੰਜਾਬ ਦੀ, ਕਬੱਡੀ ਨੂੰ ਪ੍ਰਮੋਟ ਕੀਤਾ ਅਕਾਲੀ ਦਲ ਸਰਕਾਰ ਨੇ, ਵਰਲਡ ਕੱਪ ਵੀ ਹੋਇਆ। ਹੁਣ ਲੱਗਦਾ ਨਹੀਂ ਜਿਹੜੇ ਛੋਟੇ ਬੱਚੇ ਉੱਠ ਰਹੇ ਆ ਉਹਨਾਂ ਵਿੱਚ ਇੱਕ ਡਰ ਪੈ ਗਿਆ ਵੀ ਨਹੀਂ ਮੈਂ ਕਬੱਡੀ ਨਹੀਂ ਖੇਲਣੀ, ਇੱਕ ਵੱਡਾ ਡਰ ਪੈ ਗਿਆ।
ਬੱਚੇ ਵਿੱਚ ਵੀ ਡਰ ਪੈ ਗਿਆ, ਪੇਰੈਂਟਸ ਵਿੱਚ ਵੀ ਡਰ ਪੈ ਗਿਆ।
ਹੂੰ
ਪਹਿਲਾਂ ਬੰਦਾ ਹੁਣ ਬੱਚਾ ਪੇਰੈਂਟਸ ਕਹਿੰਦੇ ਤੇ ਕਿ ਅਸੀਂ ਬੱਚੇ ਨਾ ਗਰਾਊਂਡ 'ਚ ਲਾਵਾਂਗੇ ਤੇ ਨਸ਼ੇ ਵੱਲ ਨਹੀਂ ਜਾਊਗਾ।
ਹਾਂਜੀ ਹਾਂਜੀ
ਹੁਣ ਅਗਲਾ ਕਹਿੰਦਾ ਨਸ਼ੇ ਵੱਲ ਲਾਵਾਂ, ਗਰਾਊਂਡ 'ਚ ਭੇਜਾਂ, ਗਰਾਊਂਡ 'ਚ ਭੇਜਿਆ ਕੋਈ ਗੋਲੀ ਮਾਰ ਦਊਗਾ।
ਹੂੰ ਤੇ ਪੁਲਿਸ ਦੀ ਉਸ ਕਾਰਗੁਜ਼ਾਰੀ ਤੋਂ ਸੰਤੁਸ਼ਟ ਹੋ ਜਿਹੜੇ ਮਤਲਬ ਕੁਛ ਮਨ
ਹਾਂ, ਜੋ ਹੈ ਹਾਂ, ਪੁਲਿਸ ਦੀ ਕਾਰਵਾਈ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ, ਬਿਲਕੁਲ ਸਹੀ ਕਰ ਰਹੀ ਹੈ। ਸਾਨੂੰ ਪੁਲਿਸ ਪ੍ਰਸ਼ਾਸਨ 'ਤੇ ਭਰੋਸਾ।
ਕੋਈ ਦੀ ਆਖਰੀ ਯਾਦ, ਕੋਈ ਆਖਰੀ ਨਿਸ਼ਾਨੀ ਤੁਹਾਡੇ ਕੋਲ ਕੋਈ?
ਨਿਸ਼ਾਨੀ ਰਹੀ ਹੈ, ਸਾਰਿਆਂ ਨੂੰ ਮਿਲ ਕੇ ਗਿਆ, ਜੱਫੀ ਪਾ ਕੇ ਗਿਆ, ਮਦਰ ਨਾਲ ਵੀ, ਮਿਸੇਜ ਨਾਲ ਵੀ, ਸਾਨੂੰ ਵੀ, ਸਾਰਿਆਂ ਨੂੰ ਮਿਲ ਕੇ ਗਿਆ, ਬਸ ਇਹੀ।
ਕਿ ਜਾਣ ਲੱਗੇ ਕੀ ਕੁਛ ਕਿਹਾ ਤੁਹਾਡੇ ਨਾਲ ਗੱਲਬਾਤ ਆਖਰੀ ਹੋਈ ਹੋਵੇ ਕਿ?
ਨਹੀਂ, ਬਸ ਮਿਲ ਕੇ ਗਿਆ ਸਾਰਿਆਂ ਨੂੰ, ਜਿੱਦਾਂ ਰੂਟੀਨ ਜਾਂਦਾ। ਉਹਦੀ ਸਿਸਟਰ ਨੇ ਜਾਣਾ ਤਾਂ ਅਗਲੇ ਦਿਨ, ਨੈਕਸਟ ਡੇ ਬਾਹਰ ਜਾਣਾ ਤਾਂ, ਅਤੇ ਸਮਾਨ ਲੋਡ ਕਰ ਰਹੇ ਤੇ ਉੱਧਰ ਉਹਦਾ ਐਨਕਾਊਂਟਰ ਹੋ ਰਿਹਾ ਤਾ।
ਹਾਂ, ਅੱਛਾ। ਹੂੰ ਇਹ ਵੀ ਪਤਾ ਲੱਗਿਆ ਜਿੰਮ ਦਾ ਵੀ ਬੜਾ ਪਲੇਅਰ, ਜਿੰਮ ਨੂੰ ਬੜਾ ਸ਼ੌਕ ਸੀ ਉਹਦਾ।
ਸਵੇਰੇ ਜਿੰਮ ਗਿਆ ਜੀ ਉਹ ਪਹਿਲਾਂ, ਜਿੰਮ ਤੋਂ ਵਾਪਸ ਆਇਆ, ਫਿਰ ਕਹਿੰਦਾ ਮੇਰਾ ਮੈਚ ਹੈ, ਮੈਂ ਜਾਣਾ।
ਓਕੇ। ਹੂੰ
ਸੇਮ ਡੇ ਉਸਦੀ ਸਿਸਟਰ ਨੇ ਬਾਹਰ ਜਾਣਾ ਤਾਂ।
ਤੇ ਜਿਹੜਾ ਸਮਾਨ ਚੋਰੀ ਦੇ ਪਰਿਵਾਰ ਦੀ ਕੀ ਡਿਮਾਂਡ ਹਾਲੇ ਵੀ ਹੈਗੀ ਆ?
ਡਿਮਾਂਡ ਦੀ ਮਿਲ ਜਾਏ ਤਾਂ ਵਧੀਆ, ਨਹੀਂ ਹੈ ਤਾਂ ਫਿਰ ਜਿੱਥੇ।
ਕੋਈ ਅਪੀਲ ਜਿਹੜਾ ਜਿਹਨੇ ਚੋਰੀ ਕੀਤਾ, ਜਿਹੜੇ ਬੰਦੇ ਕੋਈ ਇਦਾਂ ਦੇ ਹੈਗੇ ਆ, ਕੋਈ ਕਿਸੇ ਦੇ ਮਨ 'ਚ ਕੋਈ ਇੱਦਾਂ ਰੱਬ।
ਦੇਖੋ, ਚੋਰ ਲਈ ਕਾਹਦੀ ਅਪੀਲ ਹੈ?
ਹੂੰ ਇਨਸਾਫ ਕਹਿੰਦੇ ਆ, ਉਹ ਤੇ ਕੋਈ ਅਪੀਲ ਨਹੀਂ ਹੈਗੀ ਨਾ
ਇਨਸਾਨ ਲਈ ਅਪੀਲ ਹੁੰਦੀ ਹੈ, ਚੋਰ ਲਈ ਕੋਈ ਅਪੀਲ ਨਹੀਂ ਹੈ। ਜੇ ਉਹ ਅਪੀਲ ਵਾਲਾ ਹੁੰਦਾ ਤਾਂ ਉਹ ਇਹ ਕੰਮ ਘਿਨਾਉਣੀ ਹਰਕਤ ਹੀ ਨਹੀਂ ਕਰਦਾ।
ਕਰਦਾ। ਹੂੰ ਕੀ ਕੀ ਚੋਰੀ ਕੀ ਕੀ ਹੋਇਆ ਸੀ?
ਹਾਂਜੀ, ਇੱਕ 10 ਤੋਲੇ ਦਾ ਕੜਾ ਜੀ, 8 ਤੋਲੇ ਦੀ ਚੇਨ ਹੈ, ਆਈਫੋਨ ਹੈ, ਹਾਂਜੀ, ਇੱਕ ਪਿਸਟਲ ਹੈ।
ਚੀਜ਼ ਕੀ ਉਹਨਾਂ ਹੂੰ ਹੂੰ ਅੱਛਾ, ਪਿਸਟਲ ਦਾ ਕੋਈ ਪਤਾ ਲੱਗਾ ਕਹਿੰਦੇ ਫਿਲਹਾਲ ਕੋਈ ਰਿਕਵਰ ਹੋਈ ਆ?
ਪਿਸਟਲ ਦਾ ਸਰ ਉਹ ਹਲੇ ਆਇਡੈਂਟੀਫਾਈ ਹੋਇਆ, ਨਿਹੰਗ ਦੇ ਬਾਣੇ 'ਚ ਬੰਦਾ ਤਾ, ਅਤੇ ਈਵਨ ਕਿ ਜਿਹੜੇ ਪਟੇ ਦੇ ਰਾਉਂਡ ਵੀ ਤੇ ਨਾ, ਇੱਕ ਇੱਕ ਰਾਉਂਡ ਵੀ ਕੱਢ ਕੇ ਲੈ ਗਏ।
ਅੱਛਾ। ਹੂੰ ਨਹੀਂ, ਪਛਾਣ ਕਹਿੰਦੇ ਹੋਈ ਹੈ, ਕੁਛ ਪਤਾ ਲੱਗਾ?
ਆਇਡੈਂਟੀਫਾਈ ਹੋਇਆ, ਹਲੇ ਬੰਦਾ ਫੜ ਨਹੀਂ ਹੋਇਆ ਜੀ।
ਫੜ ਨਹੀਂ ਹੋਇਆ। ਬਹੁਤ ਮਾੜੀ ਗੱਲ। ਅੱਜ ਜਿਹੜੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਉਹਨੂੰ ਰਾਣੇ ਨੂੰ, ਬਹੁਤ ਦੁਨੀਆ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦੇਣਗੇ। ਕਿਹੜੀ ਕਿਹੜੀ ਲੀਡਰ ਦੀ ਤੁਹਾਨੂੰ ਕੋਈ ਸੰਭਾਵਨਾ ਜਿਹੜੇ ਆਣਗੇ ਤੇ ਕਿੱਦਾਂ?
ਸਾਡੇ ਤਾਂ ਜੀ ਦੇਖੋ, ਸਭ ਤੋਂ ਬੜੀ ਗੱਲ ਹੈ, ਸਾਡੇ ਸਭ ਤੋਂ ਬੜੇ ਲੀਡਰ ਤਾਂ ਖੜ੍ਹੇ ਆ, ਜਿਨ੍ਹਾਂ ਨੂੰ ਅਸੀਂ ਰੋਜ਼ਾਨਾ ਫੜ ਲਈਦਾ ਜਾ ਕੇ।
ਜੀ ਜੀ, ਇਹ ਤਾਂ ਬਹੁਤ ਨਾਈਸ।
ਬਾਕੀ ਤਾਂ ਜੋ ਬੜੇ ਆ ਉਹਨਾਂ ਦਾ ਸਾਡਾ ਕੋਈ ਆਏਗਾ ਸਿਰ ਮੱਥੇ,
ਠੀਕ ਹੈ, thank you.
ਸਭ ਤੋਂ ਬੜੇ ਲੀਡਰ ਸਾਡੇ ਖੜ੍ਹੇ ਆ।
ਠੀਕ ਹੈ, thank you.
ਠੀਕ ਹੈ, ਸੋ ਇਹ ਸਨ ਰਾਣਾ ਬਲਾਚੌਰੀਆ ਦੇ ਪਿਤਾ ਜੀ, ਜਿਨ੍ਹਾਂ ਨੇ ਦੱਸਿਆ ਕਿ ਦਰਿੰਦਿਆਂ ਨੇ ਇੰਨਾ ਵੱਡਾ ਕਾਂਡ ਕੀਤਾ ਕਿ ਗੋਲੀ ਮਾਰਨ ਤੋਂ ਉਪਰੰਤ ਉਹਦਾ ਸੋਨੇ ਦਾ ਜਿਹੜੇ ਸਮਾਨ ਸੀ, ਉਹਦੇ ਹੱਥਾਂ ਦੇ ਵਿੱਚ ਪਾਇਆ ਕੜਾ, ਚੈਨੀ, ਮੁੰਦੀਆਂ, ਪਿਸਟਲ ਆਦਿ ਸਾਰਾ ਕੁਝ ਜਿਹੜਾ ਖੋਹ ਕੇ ਲੈ ਗਏ ਸੀ। ਅਪੀਲ ਇਹੀ ਹੈ ਕਿ ਪ੍ਰਸ਼ਾਸਨ ਨੂੰ ਜਿਹੜੇ ਦਰਿੰਦੇ ਆ ਉਹਨਾਂ ਨੂੰ ਜਿਹੜਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਆਉਣ ਵਾਲੇ ਸਮੇਂ ਦੇ ਜੇ ਕਬੱਡੀ ਦੇ ਕੋਈ ਖਤਰਾ ਹੈ ਤਾਂ ਉਹਨੂੰ ਟਾਲਿਆ ਜਾਵੇ।
ਜੋ ਨਹੀਂ ਕੀਤਾ, ਬਿਲਕੁਲ ਘਟੀਆ ਹਰਕਤ ਕੀਤੀ ਹੈ ਜੀ। ਕੋਈ ਬਹਾਦਰੀ ਵਾਲਾ ਕੰਮ ਨਹੀਂ ਕੀਤਾ। ਸਾਡਾ ਘਰ ਉਜਾੜਤਾ ਜੀ, ਦੋ ਘਰ ਉਜੜੇ। ਜਿਹੜੀ ਇੱਕ 10 ਦਿਨ ਪਹਿਲਾਂ ਅਸੀਂ ਵਿਆਹ ਕੇ ਲਿਆਂਦੀ ਹੈ, ਉਹਦੀ ਲਾਈਫ ਬਰਬਾਦ ਕੀਤੀ। ਸਾਡਾ ਤਾਂ ਜੋ ਹੋਣਾ ਤਾਂ ਹੋ ਗਿਆ ਹੁਣ।
ਉਹਨਾਂ ਦੀ ਵਾਈਫ ਦਾ ਕੀ ਪੋਜੀਸ਼ਨ ਹੈ ਇਸ ਵੇਲੇ, ਕਿੱਦਾਂ ਦੀ ਇਸ ਵੇਲੇ?
ਮੈਡੀਸਨ ਤੇ ਰਹਿੰਦੇ ਜੀ ਬਸ।
ਠੀਕ ਹੈ।
ਤਿੰਨੇ ਹੀ ਅਸੀਂ, ਮੈਂ, ਬੇਟਾ, ਮਿਸੇਜ, ਰਾਤ ਨੂੰ ਦਵਾਈ ਖਾ ਲਈ ਸੌ ਜੀਦਾ। ਪਹਿਲਾਂ ਬੰਦਾ ਹੁਣ ਬੱਚਾ, ਪੇਰੈਂਟਸ ਕਹਿੰਦੇ ਤੇ ਕਿ ਅਸੀਂ ਬੱਚੇ ਨਾ ਗਰਾਊਂਡ 'ਚ ਲਾਵਾਂਗੇ ਤੇ ਨਸ਼ੇ ਵੱਲ ਨਹੀਂ ਜਾਊਗਾ।
ਹਾਂਜੀ ਹਾਂਜੀ।
ਹੁਣ ਅਗਲਾ ਕਹਿੰਦਾ ਨਸ਼ੇ ਵੱਲ ਲਾਵਾਂ, ਗਰਾਊਂਡ 'ਚ ਭੇਜਾਂ, ਗਰਾਊਂਡ 'ਚ ਭੇਜਿਆ ਕੋਈ ਗੋਲੀ ਮਾਰ ਦਊਗਾ। ਤੁਸੀਂ ਗਹਿਣੇ ਦੀ ਛੱਡੋ, ਸਾਡੇ ਪਿੰਡ ਦਾ ਮੁੰਡਾ ਕੁਲਫੀਆਂ ਲਾਉਂਦਾ ਤਾ, ਜਦੋਂ ਦੇਖਿਆ ਵੀ ਸਾਡੇ ਪਿੰਡ ਦੇ ਮੁੰਡੇ ਨੂੰ ਗੋਲੀ ਮਾਰਤੀ, ਉਹਦੀ ਕੁਲਫੀਆਂ ਚੱਕ ਕੇ ਲੈ ਗਏ ਲੋਕੀ।
ਉਹ ਦੱਸੋ।
ਗਹਿਣੇ ਗੱਟੇ ਦੀ ਤਾਂ ਬਹੁਤ ਬੜੀ ਗੱਲ ਹੈ ਜੀ।
ਹਾਂਜੀ।
ਇੱਥੇ ਤੱਕ ਤਾਂ ਲੋਕਾਂ ਦਾ ਸਟੈਂਡਰਡ ਗਿਰ ਗਿਆ, ਹੁਣ ਕਿਆ ਕਰੀਏ।
ਰਾਣਾ ਜੀ ਦੇ ਫਾਦਰ ਵੀ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਬੜੀ ਮੰਦਭਾਗੀ ਘਟਨਾ ਉੱਦਣ ਹੋਈ, ਪੂਰਾ ਪੰਜਾਬ ਨਹੀਂ, ਨੌਜਵਾਨੀ ਖਾਸ ਤੌਰ ਤੇ ਵੱਡਾ ਝਟਕਾ ਲੱਗਾ। ਬੇਟੇ ਦਾ ਜਾਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਪੁੱਤ ਦੇ ਕੰਧੇ ਤੇ ਜਿਹੜੀ ਹੈ ਬਾਪ ਦੀ ਅਰਥੀ ਜਾਂਦੀ, ਲੇਕਿਨ ਉੱਦਣ ਸਮਾਂ ਸੀ ਕਿ ਪਿਓ ਦੇ ਕੰਧੇ ਤੇ ਬਾਪ ਬੇਟੇ ਦੀ ਅਰਥੀ ਸੀ। ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਜ਼ਾਲਮਾਂ ਨੇ ਇਦਾਂ ਦਾ ਕਾਂਡ ਕੀਤਾ ਉਹਦੇ ਤੇ ਤੁਸੀਂ ਕੀ?
ਕਿਆ ਕਹਿਣਾ ਜੀ, ਜੋ ਨਹੀਂ ਕੀਤਾ, ਬਿਲਕੁਲ ਘਟੀਆ ਹਰਕਤ ਕੀਤੀ ਹੈ ਜੀ। ਕੋਈ ਬਹਾਦਰੀ ਵਾਲਾ ਕੰਮ ਨਹੀਂ ਕੀਤਾ। ਸਾਡਾ ਘਰ ਉਜਾੜਤਾ ਜੀ, ਦੋ ਘਰ ਉਜੜੇ। ਜਿਹੜੀ ਇੱਕ 10 ਦਿਨ ਪਹਿਲਾਂ ਅਸੀਂ ਵਿਆਹ ਕੇ ਲਿਆਂਦੀ ਹੈ, ਉਹਦੀ ਲਾਈਫ ਬਰਬਾਦ ਕੀਤੀ। ਸਾਡਾ ਤਾਂ ਜੋ ਹੋਣਾ ਤਾਂ ਹੋ ਗਿਆ ਹੁਣ। ਹਾਂਜੀ।
ਅੱਛਾ, ਉਹਨਾਂ ਦੀ ਵਾਈਫ ਦਾ ਕੀ ਪੋਜੀਸ਼ਨ ਹੈ ਇਸ ਵੇਲੇ, ਕਿੱਦਾਂ ਦੀ ਇਸ ਵੇਲੇ?
ਮੈਡੀਸਨ ਤੇ ਰਹਿੰਦੇ ਜੀ ਬਸ।
ਠੀਕ ਹੈ।
ਤਿੰਨੇ ਹੀ ਅਸੀਂ, ਮੈਂ, ਬੇਟਾ, ਮਿਸੇਜ, ਰਾਤ ਨੂੰ ਦਵਾਈ ਖਾ ਲਈ ਸੌ ਜੀਦਾ।
ਰਾਣਾ ਜੀ, ਜਿਵੇਂ ਪਹਿਲਾਂ ਮੈਂ ਗੱਲ ਕੀਤੀ ਹੈ, ਜੋ ਕਾਂਡ ਹੋਇਆ ਉਹ ਤਾਂ ਉਹਦੀ ਜਿਵੇਂ ਉਹਨਾਂ ਦੀ ਚਾਲ ਸੀ, ਪੂਰੀ ਇੱਕ ਪਲੈਨਿੰਗ ਸੀ। ਪਲੈਨਿੰਗ ਦੇ ਵਿੱਚ ਇਹ ਰਾਣੇ ਨੂੰ ਕਿੱਦਾਂ ਲੈ ਕੇ ਆਏ ਸੀ? ਬਾਹਰ ਗਰਾਊਂਡ 'ਚ ਸੀ ਜਾਂ ਇਹ ਲੱਗੇ ਪਾਰਕਿੰਗ ਦੇ ਵਿੱਚ ਸੀਗਾ?
ਇਹ ਗਰਾਊਂਡ ਦੇ ਅੰਦਰ ਤਾਂ ਜੀ।
ਅੱਛਾ।
ਇਨ ਸੈਲਫੀ ਦੇ ਬਹਾਨੇ ਬਾਹਰ ਲੈ ਕੇ ਗਏ।
ਓਕੇ।
ਇੱਕ ਨੇ ਤੇ ਕੱਪੜਾ ਪਾਤਾ, ਦੂਏ ਨੇ ਪਿਸਟਲ ਦੇ ਪਿੱਛੇ ਤੇ ਗੋਲੀ ਮਾਰੀ। ਹਾਂਜੀ।
ਤੇ ਇਹ ਫੜੇ ਵੀ ਹੈ, ਜਿੱਦਾਂ ਮਤਲਬ ਇੱਕ ਨੂੰ ਸ਼ੂਟ ਕਰ ਦਿੱਤਾ ਗਿਆ, ਹੁਣ ਪੁਲਿਸ ਨੇ ਕਾਰਵਾਈ ਕਰਦੇ ਇੱਕ ਨੂੰ ਸ਼ੂਟ ਕੀਤਾ, ਇੱਕ ਨੂੰ ਅਰੈਸਟ ਕਰ ਲਿਆ। ਇੰਨਾ ਪਤਾ ਲੱਗਾ ਟੋਟਲ ਕਿੰਨੇ ਬੰਦੇ ਸੀ? ਕੋਈ ਪਤਾ ਲੱਗਾ ਪੁਲਿਸ ਦੀ ਇਨਕੁਆਇਰੀ 'ਚ?
ਟੋਟਲ ਹਲੇ ਕਲੀਅਰ ਨਹੀਂ ਹੋ ਰਿਹਾ ਜੀ, ਕਦੀ ਕੋਈ 4 ਦੱਸਦਾ, ਕੋਈ 6 ਦੱਸ ਰਿਹਾ, ਕਦੀ ਹਲੇ ਕਲੀਅਰ ਨਹੀਂ ਵੀ ਕਿੰਨੇ ਥੇ।
ਅੱਛਾ।
ਇਹ ਤਾਂ ਆਫਟਰ ਇਨਵੈਸਟੀਗੇਸ਼ਨ ਦਾ ਮੈਟਰ ਹੈ। ਹਾਂਜੀ।
ਤੇ ਪੁਲਿਸ ਨਾਲ ਕੋਈ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ, ਜਿਹੜੇ ਮਾਰੇ ਆ ਉਹਨਾਂ ਜਾਂ ਜਿਹੜਾ ਅਰੈਸਟ ਕੀਤਾ ਉਹਦੇ ਤੋਂ ਕੋਈ?
ਤੇ ਉਹਨਾਂ ਨੇ ਸਿਰਫ ਇਹੀ ਕਹਿੰਦੇ ਵੀ ਭਰੋਸਾ ਰੱਖੋ, ਤੁਹਾਨੂੰ ਬਣਦਾ ਇਨਸਾਫ ਮਿਲੂਗਾ, ਤੁਸੀਂ ਘਬਰਾਓ ਨਾ। ਹਾਂਜੀ।
ਤੇ ਜਿਹੜਾ ਉਹਨਾਂ ਦਾ ਮੇਨ ਬੰਦਾ ਆ, ਉਹ ਕਹਿ ਰਿਹਾ, ਕਈ ਐਲੀਗੇਸ਼ਨ ਲਾ ਰਿਹਾ ਰਾਣੇ ਦੇ ਉੱਤੇ, ਉਹਨੂੰ ਕਿਵੇਂ ਦੇਖਦੇ ਆ ਕਿ ਇਹਦੇ ਇਸ ਗੈਂਗ ਨਾਲ ਹੈ, ਇਹਦੇ ਇਸ ਗੈਂਗ ਨਾਲ ਸਬੰਧਾਂ ਨੂੰ ਜੋੜ ਰਿਹਾ ਆ?
ਦੇਖੋ, ਜਿਹੜਾ ਐਲੀਗੇਸ਼ਨ ਲਗਾ ਰਹੇ ਹੈ ਉਹ 3 3.5 ਸਾਲ ਤੋਂ ਖਰੜ, ਮੋਹਾਲੀ ਵਿੱਚ ਰਹਿ ਰਿਹਾ। ਜੇ ਉਹ ਕਿਸੇ ਵੀ ਚੀਜ਼ 'ਚ ਇਨਵੋਲਵ ਹੁੰਦਾ, ਉਹਨਾਂ ਇੰਨੀਆਂ ਸਾਡੀਆਂ ਸਿਕਿਉਰਿਟੀ ਏਜੰਸੀਆਂ ਉਹ ਸਪੇਅਰ ਕਰਦੀਆਂ ਉਹਨੂੰ। ਇਹ ਤਾਂ ਇੱਕ ਆਪਣੀ ਪਬਲਿਸਿਟੀ ਲਈ ਕਰਨ ਵਾਸਤੇ ਵੀ ਅਸੀਂ ਰਾਣਾ ਮਾਰਿਆ, ਕਿਸੇ ਨੂੰ ਹੋਰ ਧਮਕੀ ਦੇਣੀ ਵੀ ਅਸੀਂ ਵੱਧ ਤੋਂ ਵੱਧ ਪੈਸਾ ਲਈਏ, ਉਹ ਦਹਿਸ਼ਤ ਫੈਲਾਉਣ ਲਈ, ਉਹ ਆਪਣਾ ਨਾਂ ਚਮਕਾਉਣ ਲਈ ਉਹ ਕਰ ਰਹੇ ਆ। ਬਾਕੀ ਕੋਈ ਇੱਦਾਂ ਦੀ ਗੱਲ ਨਹੀਂ ਹੈ।
ਅੱਛਾ, ਰਾਣਾ ਜੀ ਦਾ ਬਦਲ ਜਿਹੜਾ ਕਾਂਡ ਹੋਇਆ, ਹਾਲ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਹੋਰ ਆਰੋਪੀ ਫੜੇ ਗਏ ਜਿਨ੍ਹਾਂ ਦਾ ਟਾਰਗੇਟ ਸੀ ਕਿ ਇੱਕ ਜਾਟਲੇ ਦਾ ਰਾਮ ਕੁਮਾਰ, ਉਹਨੂੰ ਵੀ ਕਬੱਡੀ ਪਲੇਅਰ ਨੂੰ ਮਾਰਨਾ ਸੀ। ਇਹ ਵੀ ਕੋਈ
ਉਹਨਾਂ ਦਾ ਨੈਕਸਟ ਇਹੀ ਤਾਂ ਕਿ ਪਹਿਲਾਂ ਇੱਥੇ ਕਰਨਾ, ਜੇ ਇਹਦਾ ਕੁਦਰਤੀ ਕੈਂਸਲ ਹੋ ਗਿਆ ਪ੍ਰੋਗਰਾਮ, ਨਹੀਂ ਤਾਂ ਨਹੀਂ ਰਾਮਾ ਰਾਣਾ ਜਾਟ ਦੇ ਉਹਨੂੰ ਮਾਰਨਾ ਤਾਂ।
ਹਾਂ, ਉਹ ਮਾਰਨਾ ਸੀਗਾ।
ਹੁਣ ਵੀ ਨਹੀਂ, ਕੱਲ੍ਹ ਨੂੰ ਜਿਹੜੇ ਹੁਣ ਸਾਡੇ ਮੁੰਡੇ ਦਾ ਨਾਂ ਗਲਤ ਜੋੜ ਰਹੇ ਉਹਨਾਂ ਦੇ ਕੱਲ੍ਹ ਹੋਰ ਉੱਠ ਕੇ ਕਹਿ ਦੇਣਾ ਤਾਂ ਜੀ ਇਹ ਵੀ ਉਹਦੇ ਨਾਲ ਹੀ ਇਨਵੋਲਵ ਹੈ।
ਅੱਛਾ, ਜਿਹੜਾ ਗੈਂਗਸਟਰ ਜਿਹਨੇ ਇੱਕ ਆਪਣੀ ਆਡੀਓ ਵੀ ਵਾਇਰਲ ਕੀਤੀ ਕੋਈ ਚੈਨਲਾਂ ਤੇ, ਉਹ ਕਹਿੰਦਾ ਕਿ ਮੇਰੀ ਟਾਰਗੇਟ ਵਿੱਚ 33 ਬੰਦੇ ਨੇ, 35 33 ਬੰਦੇ ਦੀ ਗੱਲ ਕਰ ਰਿਹਾ ਵੀ ਹਾਲੇ ਤਾਂ ਇਹ ਦੋ ਚੱਕ ਹੋਏ ਨੇ, ਬਾਕੀਆਂ ਦੀ ਵੀ ਹਾਲੇ ਲਿਸਟ ਜਾਰੀ ਹੈ। ਲੱਗਦਾ ਵੀ ਪੰਜਾਬ ਦੇ ਵਿੱਚ ਹਾਲੇ ਹੋਰ ਜਿਹੜਾ ਇਹਦਾ ਘਣਾਘੋਰ ਹੋਣ ਦੀ ਚੱਕਰ ਹੈ।
ਦੇਖੋ ਜੀ, ਇਹ ਸਾਡੇ ਕੋਲ ਪ੍ਰਸ਼ਾਸਨ ਦੇ ਸਦੱਸਿਆ ਖੜ੍ਹੇ ਆ, ਬਾਕੀ ਇਹ ਨਹੀਂ ਦੇਖਣਾ ਜਿਹੜਾ ਕਾਨੂੰਨ ਹੈ। ਸਾਡੇ ਮੈਡਮ ਸੰਤੋਸ਼ ਕਟਾਰੀਆ ਜੀ MLA ਸਾਡੇ, ਇਹ ਤਾਂ ਇਹਨਾਂ ਦੇ ਹੱਥ ਹੈ ਸਾਰਾ, ਸਰਕਾਰ ਇਹਨਾਂ ਦੀ ਹੈ, ਸਭ ਕੁਝ ਇਹਨਾਂ ਦਾ, ਇਹ ਨਹੀਂ ਦੇਖਣਾ।
ਜੀ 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 ਜੀ। ਹੂੰ ਹੂੰ।
ਸਾਡੇ ਨਾਲ ਤਾਂ ਜੋ ਭਾਣਾ ਬੀਤਣਾ ਬੀਤ ਗਿਆ। ਹਾਂ,
ਤੇ ਜਿਵੇਂ ਹੁਣ ਇਹ ਕਾਂਡ ਹੋਇਆ, ਉਹਦਾ ਗਹਿਣਾ ਗੱਟਾ ਲੈ ਗਿਆ ਸਾਰਾ ਕੁਝ ਜਿੰਨਾ ਉਹਦੇ ਸੋਨਾ ਪਾਇਆ ਸੀ, ਕੋਈ ਪ੍ਰਸ਼ਾਸਨ ਨਾਲ ਗੱਲ ਹੋਈ, ਕੋਈ ਤੁਹਾਡੇ ਹੱਥ ਲੱਗਾ ਕੋਈ ਚੀਜ਼ ਜਾਂ ਕੁਛ?
ਕੁਛ ਨਹੀਂ ਲੱਗਾ ਜੀ ਹੱਥ, ਕੁਛ ਨਹੀਂ ਲੱਗਾ।
ਤੇ ਸੁਹਾਣਾ ਕਲੱਬ ਦੇ ਜਿਹੜੇ ਪ੍ਰਧਾਨ ਸੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮੈਂ ਪੈਸੇ ਦੇਣ ਨੂੰ ਤਿਆਰ ਹਾਂ, ਜਿਹਨੇ ਲਿਆ ਉਹ ਮੈਨੂੰ ਸਮਾਨ।
ਉਹਨਾਂ ਨੇ ਤਾਂ ਪਬਲਿਕ ਮੂਹਰੇ ਅਪੀਲ ਕੀਤੀ ਹੈ।
ਹੂੰ।
ਹੁਣ ਤੁਸੀਂ ਗਹਿਣੇ ਦੀ ਛੱਡੋ, ਸਾਡੇ ਪਿੰਡ ਦਾ ਮੁੰਡਾ ਕੁਲਫੀਆਂ ਲਾਉਂਦਾ ਤਾਂ ਜਦੋਂ ਦੇਖਿਆ ਵੀ ਸਾਡੇ ਪਿੰਡ ਦੇ ਮੁੰਡੇ ਨੂੰ ਗੋਲੀ ਮਾਰਤੀ, ਉਹਦੀ ਕੁਲਫੀਆਂ ਚੱਕ ਕੇ ਲੈ ਗਏ ਲੋਕੀ।
ਉਹ ਦੱਸੋ।
ਗਹਿਣੇ ਗੱਟੇ ਦੀ ਤਾਂ ਬਹੁਤ ਬੜੀ ਗੱਲ ਹੈ ਜੀ।
ਹਾਂਜੀ।
ਇੱਥੇ ਤੱਕ ਤਾਂ ਲੋਕਾਂ ਦਾ ਸਟੈਂਡਰਡ ਗਿਰ ਗਿਆ, ਹੁਣ ਕਿਆ ਕਰੀਏ।
ਹੁਣ ਲੱਗਦਾ ਨਹੀਂ ਵੀ ਜਿਵੇਂ ਹੁਣ ਜਿਹੜੇ ਬੱਚਿਆਂ ਦੇ ਅੰਦਰ ਇੱਕ ਜਜ਼ਬਾ ਸੀ ਮੈਂ ਪਲੇਅਰ ਬਣਨਾ ਕਬੱਡੀ, ਛੋਟੇ 16 17 ਦੇ ਵੀ ਮੈਂ ਕਬੱਡੀ ਖੇਲਣੀ, ਕਿਉਂਕਿ ਮਾਂ ਕਬੱਡੀ ਆ ਸਾਡੀ ਪੰਜਾਬ ਦੀ, ਕਬੱਡੀ ਨੂੰ ਪ੍ਰਮੋਟ ਕੀਤਾ ਉਹ ਅਕਾਲੀ ਦਲ ਸਰਕਾਰ ਨੇ, ਵਰਲਡ ਕੱਪ ਵੀ ਹੋਇਆ। ਹੁਣ ਲੱਗਦਾ ਨਹੀਂ ਜਿਹੜੇ ਛੋਟੇ ਬੱਚੇ ਉੱਠ ਰਹੇ ਆ ਉਹਨਾਂ ਵਿੱਚ ਇੱਕ ਡਰ ਪੈ ਗਿਆ ਵੀ ਨਹੀਂ ਮੈਂ ਕਬੱਡੀ ਨਹੀਂ ਖੇਲਣੀ, ਇੱਕ ਵੱਡਾ ਡਰ ਪੈ ਗਿਆ।
ਬੱਚੇ ਵਿੱਚ ਵੀ ਡਰ ਪੈ ਗਿਆ, ਪੇਰੈਂਟਸ ਵਿੱਚ ਵੀ ਡਰ ਪੈ ਗਿਆ।
ਹੂੰ।
ਪਹਿਲਾਂ ਬੰਦਾ ਹੁਣ ਬੱਚਾ, ਪੇਰੈਂਟਸ ਕਹਿੰਦੇ ਸੀ ਕਿ ਅਸੀਂ ਬੱਚੇ ਨਾ ਗਰਾਊਂਡ 'ਚ ਲਾਵਾਂਗੇ ਤੇ ਨਸ਼ੇ ਵੱਲ ਨਹੀਂ ਜਾਊਗਾ।
ਹਾਂਜੀ ਹਾਂਜੀ।
ਹੁਣ ਅਗਲਾ ਕਹਿੰਦਾ ਨਸ਼ੇ ਵੱਲ ਲਾਵਾਂ, ਗਰਾਊਂਡ 'ਚ ਭੇਜਾਂ, ਗਰਾਊਂਡ 'ਚ ਭੇਜਿਆ ਕੋਈ ਗੋਲੀ ਮਾਰ ਦਊਗਾ।
ਹੂੰ। ਤੇ ਪੁਲਿਸ ਦੀ ਉਸ ਕਾਰਗੁਜ਼ਾਰੀ ਤੋਂ ਸੰਤੁਸ਼ਟ ਹੋ ਜਿਹੜੇ ਮਤਲਬ ਕੁਛ ਮਨ
ਹਾਂ, ਜੋ ਹੈ ਹਾਂ, ਪੁਲਿਸ ਦੀ ਕਾਰਵਾਈ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ, ਬਿਲਕੁਲ ਸਹੀ ਕਰ ਰਹੀ ਹੈ। ਸਾਨੂੰ ਪੁਲਿਸ ਪ੍ਰਸ਼ਾਸਨ 'ਤੇ ਭਰੋਸਾ।
ਕੋਈ ਦੀ ਆਖਰੀ ਯਾਦ, ਕੋਈ ਆਖਰੀ ਨਿਸ਼ਾਨੀ ਤੁਹਾਡੇ ਕੋਲ ਕੋਈ?
ਨਿਸ਼ਾਨੀ ਤਾਂ ਇਹੀ ਹੈ, ਸਾਰਿਆਂ ਨੂੰ ਮਿਲ ਕੇ ਗਿਆ, ਜੱਫੀ ਪਾ ਕੇ ਗਿਆ, ਮਦਰ ਨਾਲ ਵੀ, ਮਿਸੇਜ ਨਾਲ ਵੀ, ਸਾਨੂੰ ਵੀ, ਸਾਰਿਆਂ ਨੂੰ ਮਿਲ ਕੇ ਗਿਆ, ਬਸ ਇਹੀ।
ਕਿ ਜਾਣ ਲੱਗੇ ਕੀ ਕੁਛ ਕਿਹਾ ਤੁਹਾਡੇ ਨਾਲ ਗੱਲਬਾਤ ਆਖਰੀ ਹੋਈ ਹੋਵੇ ਕਿ?
ਨਹੀਂ, ਬਸ ਮਿਲ ਕੇ ਗਿਆ ਸਾਰਿਆਂ ਨੂੰ, ਜਿੱਦਾਂ ਰੂਟੀਨ ਜਾਂਦਾ। ਉਹਦੀ ਸਿਸਟਰ ਨੇ ਜਾਣਾ ਤਾਂ ਅਗਲੇ ਦਿਨ, ਨੈਕਸਟ ਡੇ ਬਾਹਰ ਜਾਣਾ ਤਾਂ, ਅਤੇ ਸਮਾਨ ਲੋਡ ਕਰ ਰਹੇ ਤੇ ਉੱਧਰ ਉਹਦਾ ਐਨਕਾਊਂਟਰ ਹੋ ਰਿਹਾ ਤਾ।
ਹਾਂ, ਅੱਛਾ। ਹੂੰ। ਇਹ ਵੀ ਪਤਾ ਲੱਗਾ ਜਿੰਮ ਦਾ ਵੀ ਬੜਾ ਪਲੇਅਰ, ਜਿੰਮ ਨੂੰ ਬੜਾ ਸ਼ੌਕ ਸੀ ਉਹਦਾ।
ਸਵੇਰੇ ਜਿੰਮ ਗਿਆ ਜੀ ਉਹ ਪਹਿਲਾਂ, ਜਿੰਮ ਤੋਂ ਵਾਪਸ ਆਇਆ, ਫਿਰ ਕਹਿੰਦਾ ਮੇਰਾ ਮੈਚ ਹੈ, ਮੈਂ ਜਾਣਾ।
ਓਕੇ। ਹੂੰ।
ਸੇਮ ਡੇ ਉਸਦੀ ਸਿਸਟਰ ਨੇ ਬਾਹਰ ਜਾਣਾ ਤਾਂ।
ਤੇ ਜਿਹੜਾ ਸਮਾਨ ਚੋਰੀ ਦੇ ਪਰਿਵਾਰ ਦੀ ਕੀ ਡਿਮਾਂਡ ਹਾਲੇ ਵੀ ਹੈਗੀ ਆ?
ਡਿਮਾਂਡ ਦੀ ਮਿਲ ਜਾਏ ਤਾਂ ਵਧੀਆ, ਨਹੀਂ ਹੈ ਤਾਂ ਫਿਰ ਜਿੱਥੇ
ਕੋਈ ਅਪੀਲ ਜਿਹੜਾ ਜਿਹਨੇ ਚੋਰੀ ਕੀਤਾ, ਜਿਹੜੇ ਬੰਦੇ ਕੋਈ ਇਦਾਂ ਦੇ ਹੈਗੇ ਆ, ਕੋਈ ਕਿਸੇ ਦੇ ਮਨ ਚ ਕੋਈ ਰੱਬ
ਦੇਖੋ, ਚੋਰ ਲਈ ਕਾਹਦੀ ਅਪੀਲ ਹੈ? ਇਨਸਾਨ ਲਈ ਅਪੀਲ ਹੁੰਦੀ ਹੈ, ਚੋਰ ਲਈ ਕੋਈ ਅਪੀਲ ਨਹੀਂ ਹੈ। ਜੇ ਉਹ ਅਪੀਲ ਵਾਲਾ ਹੁੰਦਾ ਤਾਂ ਉਹ ਇਹ ਕੰਮ ਘਿਨਾਉਣੀ ਹਰਕਤ ਹੀ ਨਹੀਂ ਕਰਦਾ। ਹਾਂਜੀ।
ਕੀ ਕੀ ਚੋਰੀ ਕੀ ਕੀ ਹੋਇਆ ਸੀ?
ਇੱਕ 10 ਤੋਲੇ ਦਾ ਕੜਾ ਜੀ, 8 ਤੋਲੇ ਦੀ ਚੇਨ ਹੈ, ਆਈਫੋਨ ਹੈ, ਹਾਂਜੀ, ਇੱਕ ਪਿਸਟਲ ਹੈ।
ਅੱਛਾ, ਪਿਸਟਲ ਦਾ ਕੋਈ ਪਤਾ ਲੱਗਾ ਕਹਿੰਦੇ ਫਿਲਹਾਲ ਕੋਈ ਰਿਕਵਰ
ਆਇਡੈਂਟੀਫਾਈ ਹੋਇਆ, ਨਿਹੰਗ ਦੇ ਬਾਣੇ 'ਚ ਬੰਦਾ ਤਾਂ।
ਅੱਛਾ।
ਤੇ ਈਵਨ ਕਿ ਜਿਹੜੇ ਪਟੇ ਦੇ ਰੌਂਡ ਵੀ ਤੇ ਨਾ, ਇੱਕ ਇੱਕ ਰੌਂਡ ਵੀ ਕੱਢ ਕੇ ਲੈ ਗਏ।
ਨਹੀਂ, ਪਛਾਣ ਕਹਿੰਦੇ ਹੋਈ ਹੈ, ਕੁਝ ਪਤਾ ਲੱਗਾ?
ਆਇਡੈਂਟੀਫਾਈ ਹੋਇਆ, ਹਲੇ ਬੰਦਾ ਫੜ ਨਹੀਂ ਹੋਇਆ ਜੀ।
ਫੜ ਨਹੀਂ ਹੋਇਆ। ਬਹੁਤ ਮਾੜੀ ਗੱਲ। ਅੱਜ ਜਿਹੜੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਉਹਨੂੰ ਰਾਣੇ ਨੂੰ, ਬਹੁਤ ਦੁਨੀਆ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦੇਣਗੇ। ਕਿਹੜੀ ਕਿਹੜੀ ਲੀਡਰ ਦੀ ਤੁਹਾਨੂੰ ਕੋਈ ਸੰਭਾਵਨਾ ਜਿਹੜੇ ਆਣਗੇ ਤੇ?
ਸਾਡੇ ਤਾਂ ਜੀ ਦੇਖੋ, ਸਭ ਤੋਂ ਬੜੀ ਗੱਲ ਹੈ, ਸਾਡੇ ਸਭ ਤੋਂ ਬੜੇ ਲੀਡਰ ਤਾਂ ਇਹ ਖੜੇ ਆ, ਜਿਨ੍ਹਾਂ ਨੂੰ ਅਸੀਂ ਰੋਜ਼ਾਨਾ ਫੜ ਲਈਦਾ ਜਾ ਕੇ।
ਜੀ ਜੀ, ਇਹ ਤਾਂ
ਬਾਕੀ ਤਾਂ ਜੋ ਬੜੇ ਆ ਉਹਨਾਂ ਦਾ ਸਾਡਾ ਕੋਈ ਆਏਗਾ ਸਿਰ ਮੱਥੇ।
ਠੀਕ ਹੈ, thank you.
ਸਭ ਤੋਂ ਬੜੇ ਲੀਡਰ ਸਾਡੇ ਖੜੇ ਆ।
ਠੀਕ ਹੈ, thank you. ਠੀਕ ਹੈ, ਸੋ ਇਹ ਸਨ ਰਾਣਾ ਬਲਾਚੌਰੀਆ ਦੇ ਪਿਤਾ ਜੀ, ਜਿਨ੍ਹਾਂ ਨੇ ਦੱਸਿਆ ਕਿ ਦਰਿੰਦਿਆਂ ਨੇ ਇੰਨਾ ਵੱਡਾ ਕਾਂਡ ਕੀਤਾ ਕਿ ਗੋਲੀ ਮਾਰਨ ਤੋਂ ਉਪਰੰਤ ਉਹਦਾ ਸੋਨੇ ਦਾ ਜਿਹੜੇ ਸਮਾਨ ਸੀ, ਉਹਦੇ ਹੱਥਾਂ ਦੇ ਵਿੱਚ ਪਾਇਆ ਕੜਾ, ਚੈਨੀ, ਮੁੰਦੀਆਂ, ਪਿਸਟਲ ਆਦਿ ਸਾਰਾ ਕੁਝ ਜਿਹੜਾ ਖੋਹ ਕੇ ਲੈ ਗਏ ਸੀ। ਅਪੀਲ ਇਹੀ ਹੈ ਕਿ ਪ੍ਰਸ਼ਾਸਨ ਨੂੰ ਜਿਹੜੇ ਦਰਿੰਦੇ ਆ ਉਹਨਾਂ ਨੂੰ ਜਿਹੜਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਆਉਣ ਵਾਲੇ ਸਮੇਂ ਦੇ ਜੇ ਕਬੱਡੀ ਤੇ ਕੋਈ ਖਤਰਾ ਹੈ ਤਾਂ ਉਹਨੂੰ ਟਾਲਿਆ ਜਾਵੇ।